ਕਾਹੋ ਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤਉਦ ਡਿਠੀ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦੇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹੂ ਸਿਰ ਸਾਹ ਹਾਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਪ੍ਰਭ ਸੱਚਾ ਹਰਿ ਸਦਾ ਹੀਐ ਕਾਰਜ ਸਭ ਕੇ ਸਕਾਰਣੈ ਜੋਗ ਤਾਨ ਰਾਂਡ ਨਕਬੂ ਬੈਸਾਈ ਨਾ ਕਦੇ ਹੋਵੈ ਸੋਗ ਪ੍ਰਭ ਸੱਚਾ ਹਾਰ ਸਾਲਾਹੀਐ ਕਾਰਜ ਸਭ ਕੇ ਸ਼ਕਾਰਣੈ ਜੋਗ ਸਾ ਧਨ ਰੰਡ ਨਕ ਬਹੁ ਬੈਸਾਈ ਨਾ ਕਦੇ ਹੋਵੈ ਸੋਗ ਨਾ ਕਦੇ ਹੋਵੈ ਸੋਗ ਅਨ ਦਿਨ ਰਸ ਪੋਗ ਸਾ ਧਨ ਮਹਿਲ ਸਮਾਣੀ ਜੇਨ ਪ੍ਰਯੋਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀਆ ਗੁਣਸਾਰਹਿ ਆਪਣੇ ਕੰਤ ਸੰਭਾਲਹਿ ਨਾ ਕਦੇ ਲੱਗੈ ਵਿਜੋਗੋ ਸਚੜਾ ਪਿਰ ਸਾਦਾ ਹੀ ਐ ਸਾਬ ਕੇ ਸ਼ਕਾਰਣੈ ਜੋਗੋ ਸਚੜਾ ਸਾਹਿਬ ਸਬਦ ਪਛਾਣੀਐ ਆਪੇ ਲਏ ਮਿਲਾਇ ਸਾ ਧਨ ਪ੍ਰੇਅ ਕਾ ਰੰਗੇ ਰਤੀ ਵਿਚਹੁ ਆਪ ਗਵਾਈ ਵਿਚਾਹੋ ਆਪ ਗਵਾਇ ਫਿਰ ਕਾਲ ਨਾ ਖਾਏ ਗੁਰਮੁਖ ਏਕੋ ਜਾਤਾ ਕਾਮਣ ਇਛ ਪੁੰਨੀ ਅੰਤਰ ਪਿੰਨੀ ਮਿਲੇ ਆਜਗ ਜੀਵਨ ਦਾਤਾ ਸਬਦ ਰੰਗ ਰਾਤੀ ਜੋ ਬਨ ਮਾਤੀ ਪੇਰ ਕਾ ਅੰਕ ਸਮਾਏ ਸਚੜਾ ਸਾਹਿਬ ਸਬਦ ਪਛਾਣੀਐ ਆਪੇ ਲਈ ਮਿਲਾਏ ਜਿਨੇ ਆਪਣਾ ਕੰਤ ਪਛਾਣਿਆ ਹਉ ਤੈਨ ਪੂਛਾਉ ਸੰਤਾ ਜਾਏ ਆਪ ショਡ ਸੇਵਾ ਕਰੀ ਪੇਰ ਸੱਚੜਾ ਮਿਲੈ ਸਹਜ ਸੁਭਾਈ ਪੇਰ ਸੱਚਾ ਮਿਲੈ ਆਏ ਸਾਚ ਕਮਾਏ ਸਾਚ ਸਬਦ ਧਨ ਰਾਤੀ ਕਦੇ ਨਾਰਾਡ ਸਦਾ ਸੋਹਾਗਣ ਅੰਤਰ ਸਹਿਜ ਸਮਾਧੀ ਪੇਰ ਰਹਿ ਆ ਭਰ ਪੂਰੇ ਵੇਖ ਹਦੂਰੇ ਰੰਗ ਮਾਣੇ ਸਹਜ ਸੁਭਾਈ ਜਿਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਾ ਸੰਤਾ ਜਾਈ ਪਿਰ ਹਉ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗ ਹੈ ਸਾਚੇ ਪਾਈ ਸਤ ਗੁਰ ਸਦਾ ਦਿਆਲ ਹੈ ਆਵ ਗੁਣ ਸਬਦ ਜਲਾਈ ਆਵ ਗਣ ਸਬਦ ਜਲਾਈ ਦੂਜਾ ਪਾਉ ਗਵਾਏ ਸੱਚੇ ਹੀ ਸੱਚ ਰਾਤੀ ਸੱਚ ਸਬਦ ਸਦਾ ਸੁਖ ਪਾਇਆ ਹਉ ਮੈਂ ਗਈ ਪਰਾਤੀ ਪਿਰ ਨਿਰਮਾਇਲ ਸਦਾ ਸੁਖ ਦਾਤਾ ਮਾਨਕ ਸਬਦ ਮਿਲਾਇ ਪਿਰਹੋ ਵਿਸ਼ੁੰਨਿਆ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਈ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਾਟ ਹਾਂਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪ੍ਰਭ ਸੱਚਾ ਹਾਰਿ ਸਲਾਹੀਐ ਕਾਰਜ ਸਭ ਕਿਛ ਕਰਨੈ ਜੋਗ ਸਾਤਨ ਰੰਡ ਨ ਕਬਹਉ ਬੈਸੈ ਜੀ ਨਾ ਕਦੇ ਹੋਵੇ ਸੋਗ